ਰਾਜਵਿੰਦਰ, ਇਹ ਰਾਜਵਿੰਦਰ, ਯਾਰ ਸਿਰ ਦੁਖਦਾ ਮੇਰਾ, ਘੁੱਟ ਕੇ ਚਾਹ ਬਣਾ ਦੇ ਮੈਨੂੰ।
ਸਿਰ ਤਾਂ ਤੇਰਾ ਹੁਣ ਦੁਖਣਾ ਹੀ ਆ, ਜਦ ਤੈਨੂੰ ਮੈਂ ਦੱਸਣਾ ਕਿ ਰਾਜਵਿੰਦਰ ਨਿੰਦਰ ਨਾਲ ਲੜ ਕੇ ਭੈਣ ਆਪਣੀ ਦੇ ਚਲੀ ਗਈ ਆ।
ਲੈ।
ਆਹੋ।
ਮੰਮੀ, ਸੱਚੀ ਤੁਸੀਂ ਮਜ਼ਾਕ ਤਾਂ ਨਹੀਂ ਕਰਦੇ?
ਨਹੀਂ, ਮੈਂ ਮਜ਼ਾਕ ਨਹੀਂ ਕਰਦੀ, ਮੈਂ ਸਹੀ ਕਹਿੰਨੀ ਆ।
ਕਿੱਦਾਂ ਸਿਰ ਤੇ ਘਰ ਚੱਕਿਆ ਪਿਆ। ਨਹੀਂ ਕਦੀ ਮੈਨੂੰ ਏਦਾਂ ਆਵਾਜ਼ ਮਾਰੀ ਆ ਪਿਆਰ ਨਾਲ, ਨਿੰਦਰ ਨਿੰਦਰ ਘੁੱਟ ਚਾਹ ਦਾ ਬਣਾ ਲਾ। ਮੇਰੀ ਕਿਸਮਤ ਐਨੀ ਕਿੱਥੋਂ ਕਿ ਤੂੰ ਮੈਨੂੰ ਪਿਆਰ ਨਾਲ ਬੁਲਾ ਲਵੇਂ।
ਉਹ ਖਾਧੀ ਕੜੀ। ਮੰਮੀ, ਜਦੋਂ ਚੱਲੀ ਸੀ ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਰੋਕ ਲੈਣਾ ਸੀ ਉਹਨੂੰ, ਭਾਵੇਂ ਮੈਨੂੰ ਪੈਰੀਂ ਹੱਥ ਕਿਉਂ ਨਾ ਲਾਉਣੇ ਪੈਂਦੇ, ਮੈਂ ਨਹੀਂ ਸੀ ਜਾਣ ਦੇਣੀ।
ਪੁੱਤ, ਮੈਂ ਤਾਂ ਜਦੋਂ ਗੇਟ ਕੋਲ ਚਲੀ ਗਈ, ਮੈਂ ਤਾਂ ਤਾਂ ਉਹਨੂੰ ਦੇਖਿਆ, ਬਾਜ ਮਾਰੀ, ਮੈਂ ਕਿਹਾ ਰਾਜਵਿੰਦਰ ਰਾਜਵਿੰਦਰ ਕਿੱਥੇ ਚੱਲੀ ਆ? ਕਹਿੰਦੀ ਦੱਸ ਨਹੀਂ ਉਹਨੂੰ, ਮੈਂ ਚੱਲੀ ਆਂ ਆਪਣੀ ਭੈਣ ਦੇ।
ਲੈ।
ਮੈਨੂੰ ਤਾਂ ਤਾਂ ਪਤਾ ਲੱਗਿਆ ਪੁੱਤ, ਮੈਨੂੰ ਕੀ ਪਤਾ ਸੀ ਵੀ ਕਿੱਥੇ ਚੱਲੀ ਉਹ।
ਨਹੀਂ ਤੁਹਾਨੂੰ ਰੋਟੀ ਚਾਹੀਦੀ ਆ? ਰੋਟੀ ਮਿਲਦੀ ਨਹੀਂ? ਦੱਸੀ ਮੈਨੂੰ ਜਰਾ।
ਨਹੀਂ ਤੂੰ ਉਹਨੂੰ ਕਾਹਤੇ ਲੜ ਕੇ ਕੱਢਿਆ ਫੇ? ਮੈਂ ਸੌ ਗਿਆ, ਤੂੰ ਉਹਨਾਂ ਲੜ ਕੇ ਉਹਨੂੰ ਘਰੋਂ ਕੱਢ ਦਿੱਤਾ।
ਕੀ ਗੱਲ? ਹਰ ਵੇਲੇ ਹਰ ਵੇਲੇ ਮੇਰੇ ਨਾਲ ਆਡੇ ਲਾਉਂਦੀ ਆ, ਪੰਗੇ ਲੈਂਦੀ, ਕਿਉਂ ਮੈਂ ਕੱਢਾਂ ਨਾ ਉਹਨੂੰ?
ਕੱਢਾ ਨਾ ਉਹਨੂੰ।
ਰੋਟੀ ਖਾਣੀ ਖਾ ਲੈ ਚੁੱਪ ਕਰਕੇ। ਗੱਲ ਕਰ।
ਮੈਂ ਨਹੀਂ ਖਾਣੀ ਰੋਟੀ, ਮੈਨੂੰ ਲੋੜ ਨਹੀਂ ਰੋਟੀ ਦੀ, ਨਾ ਮੈਂ ਪਾਣੀ ਪੀਣਾ, ਨਾ ਮੈਂ ਰੋਟੀ ਖਾਣੀ ਹੈ। ਜਦੋਂ ਤੱਕ ਰਾਜਵਿੰਦਰ ਨਹੀਂ ਆਉਂਦੀ ਮੈਂ ਇੱਦਾਂ ਹੀ ਰਹੂੰ ਭੁੱਖਾ ਤੇ ਪਿਆਸਾ।
ਤੂੰ ਵਰਤ ਰੱਖ ਲੈ ਕਰਵਾ ਚੌਥ ਦਾ ਉਹਦੇ ਲਈ।
ਰੱਖ ਲਊਂਗਾ, ਜਾ। ਪਤਾ ਨਹੀਂ ਵਿਚਾਰੀ ਕਿੱਦਾਂ ਗਈ ਹੋਊਗੀ ਤੁਰ ਕੇ।
ਰੋਟੀ ਵਿਚਾਰੀ ਗਈ, ਹੁਣ ਵਿਚਾਰੀ ਲੱਤਾਂ ਨਾਲ ਹੀ ਤੁਰ ਕੇ ਗਈ ਆ, ਉਹਦੀਆਂ ਕਿਹੜਾ ਲੱਤਾਂ ਹੈ ਨੀ ਨਾਲ, ਚੱਲ ਗਈ ਤੁਰ ਕੇ ਬੜੀ ਸੋਹਣੀ।
ਲੱਤਾਂ ਨਹੀਂ ਹੈਗੀਆਂ।
ਜਦੋਂ ਮੈਂ ਇਕੱਲੀ ਜਾਂਦੀ ਉਦੋਂ ਤਾਂ ਕੋਈ ਤਕਲੀਫ ਨਹੀਂ ਹੁੰਦੀ ਤੁਹਾਨੂੰ, ਹੁਣ ਬੜੀ ਤਕਲੀਫ ਹੋਈ ਓ ਆ, ਡੰਡ ਪਾਈਓ ਆ। ਮੰਮੀ ਸਮਝਾ ਲਓ ਕੁਛ ਆਪਣੇ ਪੁੱਤ ਨੂੰ, ਜਿਹੜੀ Saunkana ਮੇਰੇ ਲਿਆ ਕੇ ਨੇ ਗਲ ਮੜ ਦਿੱਤੀ ਆ। ਤਾਂ ਮੈਨੂੰ ਗੱਲਾਂ ਕਰ।
ਮੰਮੀ ਇਹਨੂੰ ਪੁੱਛ ਕੇ ਲਿਆਂਦੀ ਹੈ ਨਾ, ਉਦੋਂ ਕਿੱਥੇ ਗਈ ਹੋ ਸੀਗੀ?
ਤੁਹਾਡੀਆਂ ਸਲਾਹਾਂ ਪੁੱਤ ਮੈਨੂੰ ਕੀ ਪਤਾ, ਤੁਸੀਂ ਆਪੋ ਵਿੱਚ ਹੀ ਸਲਾਹਾਂ ਕੀਤੀਆਂ ਹੋਣਗੀਆਂ, ਮੈਨੂੰ ਕਿਹੜਾ ਕਿਸੇ ਨੇ ਦੱਸਿਆ ਵੀ ਮੈਂ ਦੂਜਾ ਵਿਆਹ ਲੱਗਾ ਕਰਾਉਣ।
ਮੈਂ ਤਾਂ ਹੀ ਕਹਿੰਨੀ ਆ ਫਿਰ ਆਪਣੇ ਪੁੱਤ ਨੂੰ ਸਮਝਾਓ, ਮੇਰੀ ਜ਼ਿੰਦਗੀ ਕਾਹਨੂੰ ਖਰਾਬ ਕੀਤੀ ਓ ਆ। ਹਰ ਵੇਲੇ ਦੂਮ ਹਲਾਂਦਾ ਉਹਦੇ ਪਿੱਛੇ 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 ਪਿੱਛੇ, ਰਾਜਵਿੰਦਰ ਰਾਜਵਿੰਦਰ। ਕੀ ਡਰਾਮਾ ਬਣਾਤਾ ਇਹਨੇ ਘਰ ਦਾ।
ਕੀ ਕਰਨਾ ਹੁਣ, ਸਮੇਂ ਇਦਾਂ ਦੇ ਚੱਲ ਪਏ।
ਰੋਟੀ ਖਾਣੀ
ਨਹੀਂ ਖਾਣੀ, ਮੈਂ ਨਹੀਂ ਖਾਣੀ।
ਨਾ ਖਾ, ਨਹੀਂ ਖਾਣੀ ਤਾਂ।
ਹੁਣ ਮੰਮੀ ਕਿੱਦਾਂ ਕਰੀਏ, ਲੈਣ ਚਲੀਏ ਉਹਨੂੰ? ਜਿੰਨਾ ਚਿਰ ਉਹ ਨਹੀਂ ਆਉਂਦੀ ਮੈਂ ਨਹੀਂ ਰੋਟੀ ਖਾਣੀ, ਨਾ ਮੈਂ ਚਾਹ ਪੀਣੀ, ਨਾ ਮੈਂ ਪਾਣੀ ਪੀਣਾ, ਮੈਂ ਤਾਂ ਭੁੱਖੇ ਪਿਆਸੇ ਨੇ ਅੰਦਰ ਹੀ ਬਹਿ ਜਾਣਾ ਫੇ।
ਦੇਖ ਲਾ ਤੇਰੀ ਮਰਜ਼ੀ ਆ। ਫੇਰ ਮੇਰੀ ਗੱਲ ਸੁਣ, ਜੇ ਨਿੰਦਰ ਦੀ ਨਹੀਂ ਪੱਕੀ ਉਹ ਖਾਣੀ, ਮੈਂ ਤਾਂ ਤੈਨੂੰ ਪਕਾ ਕੇ ਦੇ ਸਕਦੀ ਪੁੱਤ, ਮੇਰੀ ਪੱਕੀ ਤਾਂ ਖਾਊਂਗਾ ਹੀ।
ਮਰਨੀ ਮਰ ਜਾਊ। ਨਹੀਂ ਰਹਿਣ ਦੋ, ਤੁਸੀਂ ਬੈਠੇ ਰਹੋ।
ਹਾਂ, ਉਹਦੀ ਉਹ ਪੱਕੀ ਖਾਣੀ ਆ।
ਖਾਣੀ ਤਾਂ ਉਹਦੇ ਹੱਥਾਂ ਦੀ ਖਾਣੀ ਆ ਪੱਕੀ, ਨਹੀਂ ਤਾਂ ਨਹੀਂ ਖਾਣੀ, ਭੁੱਖ ਹੜਤਾਲ ਆ ਮੇਰੀ ਫੇ।
ਜਿਹੜੀ ਘਰ ਦੇ ਵਿੱਚ ਆ ਉਹਦੀ ਕਦੀ ਬਾਤ ਨਹੀਂ ਪੁੱਛਣੀ, ਔਰ ਜਿਹੜੀ ਚਲ ਗਈ ਆ ਉਹਦੇ ਲਈ ਦੇਖ ਕਿੱਦਾਂ ਮੱਛੀ ਵਾਂਗੂ ਤੜਫਦਾ ਫਿਰਦਾ ਆ, ਰਾਜਵਿੰਦਰ ਰਾਜਵਿੰਦਰ ਹੈ। ਸਾਰਾ ਦਿਨ ਇਹਦਾ ਬੋਲਦੇ ਦਾ ਮੂੰਹ ਵੀ ਨਹੀਂ ਸੁੱਕਦਾ ਇਹਦਾ, ਗੱਲਾਂ ਕਰਨ ਡਿਆ ਆ, ਰੋਟੀ ਨਹੀਂ ਮੈਂ ਖਾਣੀ, ਮੈਂ ਭੁੱਖਾ ਰਹਿ ਲੂੰ, ਮੈਂ ਪਿਆਸਾ ਰਹਿ ਲੂੰ। ਜਾ ਰਹਿ ਲਾ, ਆਪਣੇ ਲਈ ਰਹੂੰਗਾ, ਸਾਡੇ ਲਈ ਰਹਿਣਾ।
ਮੰਮੀ ਦੇਖ ਲਾ ਕਿੱਦਾਂ ਬੋਲੀ ਜਾਂਦੀ ਹੈ, ਕਿੱਦਾਂ ਬਕਵਾਸ ਕਰੀ ਜਾਂਦੀ, ਇਹਨੂੰ ਕਹ ਚੁੱਪ ਹੋ ਜਾਵੇ। ਹੈ ਇਹਦੀ ਜ਼ੁਬਾਨ ਤਾਂ ਮੈਂ ਕਹਿੰਦਾ ਮੰਮੀ ਕੋਈ ਸੀ ਦੇਵੇ ਹੈ ਨਾ, ਤਾਂ ਵੀ ਨਹੀਂ ਚੁੱਪ ਰਹਿ ਸਕਦੀ, ਤਾਂ ਵੀ ਇਹਨੇ ਬੁੜ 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 ਕਰੀ ਜਾਣਾ ਆ।
ਨਹੀਂ, ਮੈਂ ਕਾਹਤੇ ਚੁੱਪ ਰਵਾਂ? ਉਹ ਮੈਂ ਤਾਂ ਉਸ ਬੇਲੇ ਨੂੰ ਪਛਤਾਉਣੀ ਆ ਜਿੱਦਣ ਮੈਂ ਤੈਨੂੰ ਇਜਾਜ਼ਤ ਦੇਤੀ ਸੀ, ਜਾ ਲੈ ਆ, ਮੇਰਾ ਤਾਂ ਹੱਸਦਾ ਵਸਦਾ ਘਰ ਉੱਜੜ ਗਿਆ।
ਮੰਮੀ ਚਲੋ ਤੁਸੀਂ ਇਹਨੂੰ ਕਹੋ ਉੱਠ ਕੇ ਤਿਆਰ ਹੋਵੇ, ਆਪਾਂ ਜਾ ਕੇ ਰਾਜਵਿੰਦਰ ਨੂੰ ਲੈ ਕੇ ਆਈਏ। ਨਹੀਂ ਤਾਂ ਮੰਮੀ ਮੈਂ ਉਹਨਾਂ ਚਿਰ, ਮੈਂ ਦੱਸੀ ਜਾਣਾ, ਮੈਂ ਉਹਨਾਂ ਚਿਰ ਨਹੀਂ ਖਾਣੀ ਰੋਟੀ, ਮੇਰੀ ਭੁੱਖ ਹੜਤਾਲ ਆ, ਫੇ ਮੈਂ ਨਹੀਂ ਪਾਣੀ ਵੀ ਪੀਣਾ।
ਪਹਿਲੀ ਗੱਲ ਤਾਂ ਮੇਰੀ ਇਹ ਸੁਣ ਲੈ ਕਿ ਮੈਂ ਨਹੀਂ ਜਾਣਾ ਹੈਗਾ। ਦੂਜੇ ਨੰਬਰ ਤੇ ਮੇਰੇ ਵੱਲੋਂ ਤੂੰ ਭੁੱਖ ਹੜਤਾਲ ਕਰ ਚਾਹੇ ਰਹਿ ਪਿਆਸਾ, ਉਹ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਆ ਥੋੜਾ ਢਿੱਡ ਘਟ ਜੂ ਜਿਹੜਾ ਤੂੰ ਐਡਾ ਵਧਾਇਆ ਆ। ਨਾਲੇ ਮੰਮੀ ਤੁਸੀਂ ਦੱਸ ਦਿਓ ਮੈਨੂੰ, ਤੁਸੀਂ ਰੋਟੀ ਖਾਣੀ ਆ?
ਨਹੀਂ ਦੱਸ ਆ ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਆ? ਮੇਰੇ ਰੋਟੀਆਂ ਲੰਘਦੀਆਂ? ਮੇਰਾ ਪੁੱਤ ਤਾਂ ਬੈਠਾ ਭੁੱਖਾ ਪਿਆਸਾ, ਮੈਨੂੰ ਰੋਟੀਆਂ ਸੁੱਝਦੀਆਂ? ਮੈਂ ਵੀ ਨਹੀਂ ਖਾਣੀ ਜਿੰਨਾ ਚਿਰ ਮੇਰਾ ਪੁੱਤ ਨਹੀਂ ਖਾਂਦਾ।
ਮੰਮੀ ਜੇ ਨਹੀਂ ਖਾਣੀ ਨਾ, ਨਾ ਖਾਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਉਹ ਜੇ ਰੋਟੀ ਛੱਡਿਆ ਮੇਰਾ ਸੌਂਕਣ ਤੋਂ ਪਿੱਛਾ ਛੁੱਟਦਾ ਆ ਤੇ ਮੈਨੂੰ ਹੋਰ ਕੀ ਮਾੜਾ।
ਮੰਮੀ ਕਿੱਦਾਂ ਕਰਨੀ ਆ ਹੁਣ ਤੁਸੀਂ ਦੱਸੋ ਮੈਨੂੰ, ਜਾਣਾ ਮੇਰੇ ਨਾਲ ਜਾਂ ਨਹੀਂ ਜਾਣਾ ਹੈਗਾ?
ਕਿੱਦਾਂ ਕਰਨੀ ਆ? ਮੈਂ ਨਹੀਂ ਤੁਹਾਡੀ ਗੱਲ ਵਿੱਚ ਆਉਂਦੀ। ਮੈਂ ਹੀ ਮਾੜੀ ਬਣਨਾ ਕੱਲ ਨੂੰ। ਆ ਹੁਣ ਲੜ ਕੇ ਹਟੀਆਂ, ਘੜੀ ਕੁ ਨੂੰ ਫੇਰ ਉਦਾਂ ਹੀ ਹੋ ਜਾਂਦੀਆਂ ਆ। ਮਾੜੀ ਤਾਂ ਮੈਂ ਹੀ ਬਣਨਾ। ਆ ਹੁਣ ਲੜ ਕੇ ਹਟੀਆਂ ਸੀਗੀਆਂ ਝਾਟੇ ਪੱਟੇ ਇੱਕ ਦੂਜੀ ਦੇ, ਮੁੜ ਕੇ ਫੇਰ ਆਪਣੇ ਇੱਕ ਦੂਜੀ ਦੇ ਵਾਲ ਵੀ ਸਵਾਰਨ ਲੱਗ ਪਈਆਂ। ਬੁਰੀ ਤਾਂ ਮੈਂ ਬਣਨਾ, ਇਹ ਤਾਂ ਫੇਰ ਇੱਕ ਹੋ ਜਾਂਦੀਆਂ ਆ। ਤੂੰ ਵੀ ਇੱਕੋ ਹੀ ਹੋ ਜਾਣਾ, ਤੂੰ ਕਿਹੜਾ ਵੱਖਰਾ?
ਮੰਮੀ ਜੇ ਕਿਸੇ ਨੇ ਵੀ ਨਹੀਂ ਮੇਰਾ ਕਹਿਣਾ ਮੰਨਣਾ ਤੇ ਫਿਰ ਮੈਂ ਚੱਲਿਆ ਅੰਦਰ, ਨਾ ਮੈਂ ਰੋਟੀ ਖਾਣੀ ਆ, ਨਾ ਮੈਨੂੰ ਆਵਾਜ਼ ਮਾਰਿਓ ਤੇ ਨਾ ਮੇਰਾ ਦਰਵਾਜ਼ਾ ਖੋਲਿਓ, ਮੈਂ ਤੁਹਾਨੂੰ ਦੱਸ ਦੇਵਾਂ।
ਦੱਸ।
ਜਾ ਜਾ ਡੰਡੀ ਪੈ, ਇੱਧਰ ਆ, ਆ ਫੋਨ ਫੜਾ ਦੇ।
ਕਿਉਂ?
ਫੋਨ ਫੜਾ, ਫੋਨ ਪਹਿਲਾਂ। ਮੇਰੀ ਗੱਲ ਸੁਣ।
ਫੋਨ ਖਾ ਕੇ ਤੈਨੂੰ ਮੈਂ ਢਿੱਡ ਭਰਨ ਲੱਗਾ?
ਨਹੀਂ, ਫੋਨ ਖਾ ਕੇ ਤਾਂ ਢਿੱਡ ਨਹੀਂ ਭਰਨਾ ਆ, ਮੇਰੀ ਸੌਂਕਣ ਨਾਲ ਗੱਲਾਂ ਕਰ ਕਰਕੇ ਤਾਂ ਢਿੱਡ ਭਰੂੰਗਾ ਹੀ।
ਹੂੰ
ਜਾ ਸੌਂ ਜਾ, ਜਾ ਕੇ ਅੰਦਰ ਭੱਜ। ਜਦੋਂ ਲੱਗੀ ਨਾ ਭੁੱਖ, ਜਿੱਦਾਂ ਚੂਹਾ ਪਾਣੀ ਪਿਆ ਡੁੱਡ ਚ ਬਾਹਰ ਨੂੰ ਆਉਂਦਾ, ਐਦਾਂ ਆਉਂਗਾ ਤੂੰ ਵੀ ਨੱਠਾ।
ਗੱਲ ਸੁਣ ਲੈ ਮੇਰੀ ਵੀ ਤੂੰ ਵੀ ਫੇ, ਮੈਂ ਚੂਹਾ ਨਹੀਂ ਹੈਗਾ ਜਿਹੜਾ ਪਾਣੀ ਪਿਆ ਡੁੱੜ ਚੋਂ ਬਾਹਰ ਆ ਜਾਊਂਗਾ, ਨਾ ਮੈਂ ਬੁੱਝ ਦੇ ਲਵਾਂ। ਮੈਂ ਭੁੱਖਾ ਰਹਿ ਸਕਦਾ ਆ, ਪਰ ਉਦੋਂ ਤੱਕ ਭੁੱਖਾ ਰਹੂੰਗਾ ਜਦੋਂ ਤੱਕ ਰਾਜਵਿੰਦਰ ਨਹੀਂ ਆਉਂਦੀ। ਸੁਣ ਲੈ ਮੇਰੀ ਗੱਲ, ਆਵਾਜ਼ ਨਾ ਮਾਰੀ ਮੈਨੂੰ ਹੁਣ। 4-5 ਘੰਟੇ ਹੋ ਗਏ ਆ, ਇੱਕ ਵਾਰੀ ਨਹੀਂ ਆ ਕੇ ਇਹਨੇ ਪੁੱਛਿਆ ਵੀ ਤੈਨੂੰ ਪਿਆਸ ਤਾਂ ਨਹੀਂ ਲੱਗੀ ਹੈਗੀ। ਇੱਥੇ ਕਿਤੇ ਹੁੰਦੀ ਰਾਜਵਿੰਦਰ, ਕਿਤੇ ਮੈਨੂੰ ਭੁੱਖਾ ਪਿਆਸਾ ਦੇਖ ਸਕਦੀ ਸੀ? ਕਦੀ ਵੀ ਨਹੀਂ ਸੀ ਦੇਖ ਸਕਦੀ। ਹੈਂ।
4-5 ਘੰਟੇ ਹੋ ਗਏ ਆਈ ਨੂੰ, ਮੈਨੂੰ ਕੋਈ ਫੋਨ ਵੀ ਨਹੀਂ ਆਇਆ ਹੈਗਾ। ਐਦਾਂ ਕਰਦੀ ਆ, ਮੈਂ ਹੀ ਫੋਨ ਲਾ ਕੇ ਦੇਖ ਲੈਂਦੀ ਆ, ਵੀਡੀਓ ਕਾਲ ਲਾਨੀ ਆ। ਦੇਖ ਤਾਂ ਸਹੀ, 4-5 ਘੰਟੇ ਹੋ ਗਏ, ਕਿੱਦਾਂ ਅੰਦਰ ਬੈਠਾ ਭੁੱਖ ਹੜਤਾਲ ਕਰਕੇ। ਅਗਲੀ ਭਾਵੇਂ ਉੱਥੇ ਪਰੌਂਠੇ ਪਕਾ ਪਕਾ ਕੇ ਖਾਂਦੀ ਹੋਵੇ, ਕਿੱਡਾ ਰਾਂਝਾ ਬਣੀ ਫਿਰਦਾ ਆ।
ਲੈ ਆ ਦੇਖ ਤਾਂ ਕਿੱਦਾਂ ਵੀਡੀਓ ਕਾਲਾਂ ਕਰਦੀ ਆ, ਚੱਕਦੀ ਮੈਂ ਵੀ ਨਹੀਂ। ਤੈਨੂੰ ਮੈਂ ਕਰਵਾਨੀ ਆ, ਤੈਨੂੰ ਗੱਲ ਕਹਿੰਦੀ ਹੋਣੀ ਆ। ਮੈਂ ਇਹਨੂੰ ਹੁਣ ਫੋਨ ਕਰਕੇ ਦੇਖਦੀ ਆ। ਦੇਖ ਤਾਂ ਸਹੀ ਕਿੱਦਾਂ ਲੱਗੀ ਉਹ ਫੋਨ ਮਿਲਾ ਮਿਲਾ ਕੇ ਦੇਖਣ। ਕਰਵਾਨੀ ਤੇਰੀ ਮੈਂ ਗੱਲ ਤੇਰੀ।
ਕੱਟਤਾ ਫੋਨ, ਫੇਰ ਲਾਨੀ ਆ ਇੱਕ ਵਾਰੀ।
ਦੇਖ ਤਾਂ ਆ ਫੇਰ ਆਪੇ ਹੀ ਕਰਨ, ਤਾਂ ਇਹ ਤਾਂ ਪਹਿਲਾਂ ਸੁੱਚ ਆਫ ਹੀ ਕਰਦੀ।
ਲੈ ਆ ਸਵਿਚ ਆਫ ਕਰਤੀ ਆ ਹੁਣ ਫੋਨ ਦੀ। ਉਹਦੇ ਕੰਮ ਹੋਣੇ ਆ, ਹੋਰ ਕਿਹਨੇ ਕਰਨੇ ਆ? ਉਹਦੇ ਕੋਲੇ ਫੋਨ ਹੋਣਾ ਆ, ਨਹੀਂ ਤਾਂ ਨਾ ਸਹੀ ਫਿਰ। ਜੇ ਉਹਨੂੰ ਨਹੀਂ ਹੈਗਾ, ਮੈਂ ਕਾਹਨੂੰ ਕਰਾਂ ਫਿਰ?
ਲੈ ਕਰੀ ਜਾ ਹੁਣ।
ਹੈਂ, ਮੇਰੇ ਕੋਲ ਤਾਂ ਫੋਨ ਹੈ ਨਹੀਂ, ਉਹਨੇ ਬਾਹਰ ਰੱਖ ਲਿਆ। ਉਹਦੇ ਕੋਲ ਤਾਂ ਫੋਨ ਹੋਊਗਾ ਹੀ ਰਾਜਵਿੰਦਰ ਦੇ। ਵੀ ਤੂੰ ਫੋਨ ਕਰਕੇ ਦੇਖ ਲੈ, ਮੇਰਾ ਹਾਲ ਚਾਲ ਪੁੱਛ ਲਾ, ਮੇਰੇ ਨਾਲ ਕਲੇਸ਼ ਤਾਂ ਨਹੀਂ ਕਰਦੀ ਹੈਗੀ। ਨਹੀਂ, ਚੁੱਪ ਕਰਕੇ ਜਾ ਕੇ ਅਗਲੀ ਬਹਿ ਗਈ ਆ। ਮੇਰਾ ਕਿਹਨੂੰ ਫਿਕਰ ਆ? ਕਿਸੇ ਨੂੰ ਵੀ ਨਹੀਂ।
ਮੈਨੂੰ ਤਾਂ ਲੱਗਦਾ ਕਿਤੇ ਬਾਹਰ ਘੁੰਮਣ ਫਿਰਨ ਨਾ ਗਏ ਹੋਣ, ਹੋਰ ਉੱਥੇ ਉਹ ਬਰਗਰ ਖਾਂਦੇ ਫਿਰਦੇ ਹੋਣ, ਆਈਸਕ੍ਰੀਮਾਂ ਖਾਂਦੇ ਫਿਰਦੇ ਹੋਣ। ਮੈਂ ਐਵੇਂ ਟੈਨਸ਼ਨਾਂ ਲਈ ਜਾਂਦੀ ਆ, ਜਾਂ ਅਗਲੇ ਨੂੰ ਫਿਕਰ ਨਹੀਂ, ਮੈਂ ਐਵੇਂ ਫਿਕਰ ਕਰੀ ਜਾਵਾਂ। ਨਹੀਂ ਤਾਂ ਨਾ ਸਹੀ ਫਿਰ। ਹਾਏ ਮੈਂ ਕੀ ਕਰਾਂ, ਮੈਨੂੰ ਚੈਨ ਜਿਹੀ ਨਹੀਂ ਆਉਂਦੀ। ਇੱਕ ਵਾਰੀ ਫੇਰ ਫੋਨ ਲਾ ਕੇ ਦੇਖਦੀ ਆ, ਕਿਤੇ ਹੋਰ ਉਹ ਸੂਟ ਲੈਂਦੀ ਫਿਰਦੀ ਹੋਵੇ, ਮੈਂ ਫੇਰ ਰਹਿ ਜਾਵਾਂ। ਫੇਰ ਲਾਨੀ ਆ ਵੀਡੀਓ ਕਾਲ ਇੱਕ ਵਾਰੀ।
ਦੇਖਾਂ ਫੋਨ ਔਨ ਕਰਕੇ, ਕਿਤੇ ਦੁਬਾਰਾ ਫੇਰ ਤਾਂ ਨਹੀਂ ਫੋਨ ਕੀਤਾ ਇਹਨੇ। ਆ ਲੈ ਦੇਖ ਤਾਂ ਸਹੀ, ਆ ਔਨ ਕਰਨ ਦੀ ਦੇਰ ਹੋਈ, ਮਗਰ ਇਹ ਫੇਰ ਲੱਗ ਪਈ ਕਰਨ। ਇਹਨੂੰ ਕਿੱਥੇ ਟਕਾਈ ਆਉਂਦੀ ਆ। ਦੇਖ ਤਾਂ ਕਿੱਦਾਂ ਇਹਦੇ ਮਿਰਚਾਂ ਲੱਗੀਆਂ ਆ ਉੱਥੇ ਬੈਠੀ ਦੇ। ਲੜ ਕੇ ਤਾਂ ਬੜੀ ਛੇਤੀ ਗਈ ਸੀ, ਹੁਣ ਮਗਰ ਦੇਖ ਕਿੱਦਾਂ ਫੋਨ ਤੇ ਫੋਨ, ਫੋਨ ਤੇ ਫੋਨ ਖੜਕਾਈ ਜਾਂਦੀ। ਪਰੇਸ਼ਾਨ ਕੀਤਾ ਪਿਆ ਇਹਨੇ ਤਾਂ, ਜੀਣਾ ਹੀ ਹਰਾਮ ਕਰਤਾ ਮੇਰਾ।
ਲੈ ਫੇਰ ਸਵਿਚ ਆਫ ਕਰਤਾ ਫੋਨ। ਮੈਨੂੰ ਲੱਗਦਾ ਨਾ ਫੋਨ ਉਹ ਮੋਮੋ ਠਗਣੀ ਕੋਲੇ ਹੀ ਹੋਣਾ ਆ। ਉਹਦੇ ਕੋਲ ਕਿੱਥੇ ਹੋਣਾ ਵਿਚਾਰੇ ਕੋ? ਜੇ ਉਹਦੇ ਕੋਲ ਹੁੰਦਾ ਤਾਂ ਫੋਨ ਚੱਕ ਲੈਣਾ ਸੀਗਾ ਉਹਨੇ। ਇਹ ਉਹਦੇ ਕੋਲ ਹੀ ਆ ਫੋਨ, ਤਾਂ ਹੀ ਤਾਂ ਫੋਨ ਚੱਕਦੀ ਨਹੀਂ।
ਨਹੀਂ ਕਰ ਲਾ ਹੁਣ ਦੁਬਾਰਾ ਫੋਨ। ਤੂੰ ਜੇ ਸ਼ੇਰ ਆ ਤਾਂ ਮੈਂ ਵੀ ਸਵਾ ਸ਼ੇਰ ਆ। ਆਪਣੇ ਆਪ ਨੂੰ ਪਤਾ ਨਹੀਂ ਕਿ ਸਮਝਦੀ ਕੀ ਆ ਇਹ। ਮੰਮੀ, ਰੋਟੀ ਖਾਣ ਦੀ ਸਲਾਹ ਹੈਗੀ? ਮੈਨੂੰ ਦੱਸ ਦੋ, ਸ਼ਾਮ ਪੈ ਗਈ ਆ, ਕਿ ਤੁਸੀਂ ਵੀ ਪੁੱਤ ਦੇ ਨਾਲ ਭੁੱਖ ਹੜਤਾਲ ਤੇ ਬਹਿਣਾ ਆ?
ਮੇਰੀ ਇੱਕ ਗੱਲ ਸੁਣ ਲਾ ਨਿੰਦਰ, ਮੈਂ ਤੈਨੂੰ ਪਹਿਲਾਂ ਵੀ ਦੱਸਿਆ ਵੀ ਜਿੰਨਾ ਚਿਰ ਮੇਰੇ ਪੁੱਤ ਨੇ ਰੋਟੀ ਨਹੀਂ ਨਾ ਖਾਧੀ, ਮੈਂ ਵੀ ਨਹੀਂ ਖਾਣੀ ਉਨਾ ਚਿਰ। ਮੈਂ ਵੀ ਭੁੱਖੀ ਰਹੂੰਗੀ ਜਿੰਨਾ ਚਿਰ ਮੇਰਾ ਪੁੱਤ ਭੁੱਖਾ ਆ।
ਜਾਓ, ਆਪਣਾ ਕੰਮ ਕਰੋ ਜਾ ਕੇ ਤੁਸੀਂ, ਮੈਨੂੰ ਬਾਰ-ਬਾਰ ਤੰਗ ਨਾ ਕਰੋ।
ਨਹੀਂ, ਅਖੇ ਕਲੇਸ਼ ਕਰਦੀ ਆ। ਨਹੀਂ, ਜਦੋਂ ਇਹਨੂੰ ਪੁੱਛੇ ਵੀ ਸੌਂਕਣ ਮੇਰੀ ਲੈ ਕੇ ਆਇਆ ਸੀ, ਉਦੋਂ ਤਾਂ ਮਾਂ ਪੁੱਤ ਨੇ ਸਲਾਹ ਕੀਤੀ ਸੀ, ਉਦੋਂ ਮੈਨੂੰ ਪੁੱਛਿਆ ਸੀ? ਜੇ ਹੁਣ ਸੌਂਕਣ ਲੈ ਕੇ ਆਇਆ ਤੇ ਸੌਂਕਣ ਦੇ ਨਾਲ ਕਲੇਸ਼ ਵੀ ਤਾਂ ਆਣਾ ਹੀ ਸੀ।
ਕਿੱਦਾਂ ਇਹਨੇ ਸਿੰਗ ਮਿੱਟੀ ਚੱਕੀ ਪਈ ਆ। ਤੂੰ ਪਹਿਲਾਂ ਹੀ ਜਵਾਬ ਦੇ ਦਿੰਦੀ ਲਿਆਉਣ ਤੋਂ ਪਹਿਲਾਂ, ਉਦੋਂ ਤੇਰਾ ਮੂੰਹ ਨਹੀਂ ਸੀ ਕੰਮ ਕਰਦਾ ਹੈ। ਪਰ ਚੱਲ ਜੇ ਹੁਣ ਉਹ ਆਏ ਗਈ ਤੇ ਤੂੰ ਉਹਨੂੰ ਰੱਖ ਲੈ, ਰਹਿਣ ਦੇ, ਭੈਣਾਂ ਭੈਣਾਂ ਬਣ ਕੇ ਦੋ ਜਣੀਆਂ ਕੰਮ ਕਰੀ ਜਾਵੋ। ਉਧਰ ਉਹ ਭੁੱਖਾ ਬੈਠਾ ਪੁੱਤ ਮੇਰਾ, ਇੱਧਰ ਮੈਂ ਭੁੱਖੀ ਬੈਠੀ ਆ। ਮੈਂ ਤਾਂ ਜਲ ਜਾਣੇ ਜੋਗੀ ਹਜੇ ਦਵਾਈ ਵੀ ਨਹੀਂ ਖਾਧੀ।
ਨਹੀਂ ਮੰਮੀ, ਨਹੀਂ, ਭੈਣਾਂ ਭੈਣਾਂ ਬਣ ਕੇ ਇਹ ਤਾਂ ਕਦੀ ਨਹੀਂ ਹੋ ਸਕਦਾ ਵੀ ਅਸੀਂ ਭੈਣਾਂ ਭੈਣਾਂ ਬਣ ਕੇ ਰਹਿ ਲਈਏ। ਹੁਣ ਗਈਓ, ਮੈਂ ਤਾਂ ਨਹੀਂ ਉਹਨੂੰ ਸੱਦਦੀ, ਗਈ ਹੈ ਤਾਂ ਗਈ ਰਹਿਣ ਦੋ। ਨਾਲੇ ਮੈਂ ਤੁਹਾਨੂੰ ਨਹੀਂ ਕਿਹਾ ਹੈਗਾ ਵੀ ਰੋਟੀ ਛੱਡ ਕੇ ਬੈਠੋ, ਨਾ ਮੈਂ ਉਹਨੂੰ ਮੁਜਨੂ ਨੂੰ ਕਿਹਾ। ਉਹ ਮੁਜਨੂ ਤਾਂ ਉਹਦੇ ਵਿਛੋੜੇ ਦੇ ਵਿੱਚ ਰੋਟੀ ਛੱਡ ਕੇ ਬੈਠਾ। ਨਹੀਂ, ਤੁਹਾਨੂੰ ਵੀ ਮੇਰੀ ਸੌਂਕਣ ਦਾ ਜ਼ਿਆਦਾ ਹੇਜ ਜਾਗਦਾ ਆ। ਨਾਲੇ ਮੈਨੂੰ ਤਾਂ ਐਦਾਂ ਲੱਗਦਾ ਕਿ ਤੁਸੀਂ ਪੁੱਤ ਦੀ ਖਾਤਰ ਨਹੀਂ ਰੋਟੀ ਛੱਡ ਕੇ ਬੈਠੇ, ਤੁਸੀਂ ਵੀ ਉਹਦੇ ਵਿਛੋੜੇ 'ਚ ਹੀ ਰੋਟੀ ਛੱਡ ਕੇ ਬੈਠੇ ਆ।
ਆਪਣੇ ਕੋਲੋਂ ਹੀ ਗੱਲਾਂ ਬਣਾਈ ਜਾ। ਮੇਰੀ ਗੱਲ ਸੁਣ, ਮੈਨੂੰ ਪਹਿਲਾਂ ਪੁੱਤ ਵਾ ਕਿ ਪਹਿਲਾਂ ਉਹ ਆ? ਚੱਲ ਜੇ ਹੁਣ ਉਹ ਆਏ ਗਈ ਤੇ ਹੁਣ ਰਲ ਮਿਲ ਕੇ ਰਹਿ ਲਓ। ਨਿੰਦਰ, ਮੇਰੀ ਇੱਕ ਗੱਲ ਸੁਣ ਲੈ, ਮਾਂ ਨੂੰ ਦੋਨੇ ਚੀਜ਼ਾਂ ਪਿਆਰੀਆਂ, ਪੁੱਤ ਵੀ ਤੇ ਨੂੰਹਾਂ ਵੀ।
ਮੰਮੀ, ਨੂੰਹਾਂ ਨਾ ਕਹੋ, ਨੂੰਹ ਕਹੋ, ਨੂੰਹ, ਉਹ ਵੀ ਨਰਿੰਦਰ ਕੌਰ। ਮੈਂ ਆ ਤੁਹਾਡੀ ਕੱਲੀ ਨੂੰਹ, ਉਹ ਮੇਰੀ ਦੁਸ਼ਮਣ ਨੂੰ ਨੂੰਹ ਨਾ ਬਣਾਵੋ। ਸੁਣ ਲਓ ਮੇਰੀ ਗੱਲ, ਇਸ ਘਰ ਦੇ ਵਿੱਚ ਨਾ ਹੁਣ ਤੁਹਾਡੀ ਇੱਕੋ ਹੀ ਨੂੰਹ ਰਹੂਗੀ, ਉਹ ਵੀ ਨਰਿੰਦਰ ਕੌਰ। ਬਾਕੀ ਰਹੀ ਗੱਲ ਭੁੱਖ ਹੜਤਾਲ ਦੀ, ਮੇਰੇ ਵੱਲੋਂ ਭੁੱਖ ਹੜਤਾਲ ਛੱਡ ਕੇ ਅੰਦੋਲਨ ਵੀ ਕਰ ਲਓ ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ।
ਮੇਰੀ ਗੱਲ ਸੁਣ ਲੈ ਨਿੰਦਰ, ਮੈਂ ਭੁੱਖ ਹੜਤਾਲ ਵੀ ਰੱਖ ਲੂੰਗੀ ਤੇ ਮੈਂ ਅੰਦੋਲਨ ਵੀ ਕਰ ਲੂੰਗੀ, ਸੁਣ ਲਈ ਗੱਲ? ਤੇ ਮੈਂ ਨਾਅਰੇ ਵੀ ਲਾਉਂਗੀ ਆਪਣੀਆਂ ਚਾਰ ਗੁਆਂਢਣਾਂ ਇਕੱਠੀਆਂ ਕਰਕੇ, ਨਿੰਦਰ ਮੁਰਦਾਬਾਦ ਤੇ ਰਾਜਵਿੰਦਰ ਜਿੰਦਾਬਾਦ। ਮੇਰੀ ਗੱਲ ਸੁਣ ਲਾ, ਜੇ ਲੋੜ ਪਈ ਨਾ ਤੇ ਮੈਂ ਟ੍ਰੈਫਿਕ ਵੀ ਰੋਕੂੰਗੀ, ਮੈਂ ਸਭ ਕੁਝ ਕਰਨ ਜਾਣਦੀ ਆ।
ਅੱਛਾ, ਜਾਣੀ ਕਿ ਹੁਣ ਮੰਮੀ ਤੁਸੀਂ ਰੱਜੀ ਦੀ ਖਾਤਰ ਟ੍ਰੈਫਿਕ ਵੀ ਰੋਕੂਗੇ, ਅੰਦੋਲਨ ਵੀ ਕਰੋਗੇ, ਮੁਜ਼ਾਹਰੇ ਵੀ ਕਰੋਗੇ। ਮੰਮੀ, ਜੇ ਤੁਸੀਂ ਇਹ ਕੰਮ ਕਰੋਗੇ ਨਾ, ਮੈਂ ਵੀ ਮੁਹੱਲੇ ਦੀਆਂ ਚਾਰ ਨੂੰਹਾਂ ਇਕੱਠੀਆਂ ਕਰਕੇ ਕਹੂੰਗੀ ਸੌਂਕਣ ਮੁਰਦਾਬਾਦ, ਸੌਂਕਣ ਮੁਰਦਾਬਾਦ, ਤੇ ਨਾਲੇ ਲਾਉਂਗੀ ਨਾਰੇ, ਨਹੀਂ ਚੱਲੂਗੀ, ਨਹੀਂ ਚੱਲੂਗੀ, ਸੱਸਾਂ ਦੀ ਧੱਕੇਸ਼ਾਹੀ ਨਹੀਂ ਚੱਲੂਗੀ।
ਹੁਣ ਫਿਰ ਮੇਰੀ ਵੀ ਗੱਲ ਸੁਣ ਲਾ, ਮੈਂ ਜਾਊਂਗੀ ਥਾਣੇ, ਮੈਂ ਲਿਖਾਉਂਗੀ ਪਰਚਾ ਵੀ ਨਾਲੇ ਮੇਰੀ ਵੱਡੀ ਨੂੰਹ ਨੇ ਪਹਿਲਾਂ ਸੌਂਕਣ ਲੈ ਆਂਦੀ, ਹੁਣ ਉਹਨੂੰ ਚੱਲਦੀ ਨਹੀਂ, ਫੇਰ ਜਾਈਂ ਤੂੰ ਜੇਲ੍ਹ ਤੇ ਨਾਲੇ ਪੀਵੀਂ ਚੱਕੀ।
ਅੱਛਾ ਮੰਮੀ, ਹੁਣ ਤੁਸੀਂ ਮੇਰੀ ਸੌਂਕਣ ਦੇ ਮਗਰ ਲੱਗ ਕੇ ਮੇਰੇ ਤੇ ਪਰਚਾ ਦੋਗੇ, ਮੈਨੂੰ ਜੇਲ੍ਹ ਕਰਾਉਂਗੇ, ਮੇਰੇ ਤੋਂ ਚੱਕੀ ਪਸਵਾਉਂਗੇ, ਇਹ ਕਿੱਦਾਂ ਹੋ ਜਾਊ?
ਉਸੇ ਤਰ੍ਹਾਂ ਜਿਸ ਤਰ੍ਹਾਂ ਤੈਂ ਮੇਰੀ ਛੋਟੀ ਨੂੰਹ ਘਰੋਂ ਕੱਢੀ ਆ।
ਜੇ ਇਦਾਂ ਨਹੀਂ ਮੰਨਣਾ ਜਾਂ ਤੂੰ ਜੇਲ੍ਹ ਜਾਊਂਗੀ, ਉਹ ਫੇਰ ਆ ਜਾਊਗੀ। ਆਉਣਾ ਤਾਂ ਉਹਨੇ ਇਸੇ ਘਰ 'ਚ ਆ। ਜੇ ਤੁਸੀਂ ਮੇਰੀ ਮੰਨੋ ਤਾਂ ਭੈਣਾਂ ਭੈਣਾਂ ਬਣ ਕੇ ਰਹਿ ਲਓ।
ਮੰਮੀ ਨਹੀਂ, ਜੇ ਅਸੀਂ ਭੈਣਾਂ ਭੈਣਾਂ ਬਣ ਕੇ ਰਹਿ ਲਈਏ, ਫਿਰ ਤੁਸੀਂ ਸਾਰਾ ਕੁਝ ਕੈਂਸਲ ਕਰ ਦੋਗੇ, ਆਹ ਅੰਦੋਲਨ, ਟ੍ਰੈਫਿਕ, ਮੁਜ਼ਾਹਰੇ ਲਾਣੇ?
ਮੇਰੀ ਗੱਲ ਸੁਣ, ਜੇ ਤੂੰ ਉਹਨੂੰ ਘਰ ਆ ਲੈਣ ਦਊਂਗੀ, ਫੇਰ ਨਾ ਟ੍ਰੈਫਿਕ, ਨਾ ਮੁਜ਼ਾਹਰੇ, ਨਾ ਅੰਦੋਲਨ, ਫਿਰ ਪਰਚੇ, ਸਭ ਕੁਝ ਕੈਂਸਲ।
ਚੱਲ ਨਿੰਦਰ, ਰਹਿਣਾ ਤਾਂ ਹੁਣ ਉਹਨੇ ਇੱਥੇ ਹੀ ਆ, ਚਾਹੇ ਤੂੰ ਹੁਣ ਐਦਾਂ ਮੰਨ ਜਾ ਜਾਂ ਉੱਦਾਂ, ਸਮਝੌਤਾ ਤਾਂ ਤੈਨੂੰ ਕਰਨਾ ਹੀ ਪੈਣਾ।
ਨਿੰਦਰ, ਇਹ ਸੋਚਣ ਦਾ ਟਾਈਮ ਨਹੀਂ। ਜੇ ਤੇਰਾ ਨਹੀਂ ਦਿਲ ਮੰਨਦਾ ਤਾਂ ਫੇਰ ਮੈਂ ਕਰਾਂ ਅਗਲੀ ਕਾਰਵਾਈ।
ਉਹ ਨਹੀਂ ਨਹੀਂ ਮੰਮੀ, ਅਗਲੀ ਕਾਰਵਾਈ ਕਾਹਨੂੰ ਕਰਨੀ ਆ, ਜਿੱਦਾਂ ਤੁਸੀਂ ਕਹਿੰਦੇ ਠੀਕ ਆ। ਉਹ ਨਾਲੇ ਮੈਂ ਤੁਹਾਨੂੰ ਰੋਟੀ ਬਣਾ ਕੇ ਦਿੰਦੀ, ਤੁਸੀਂ ਖਾ ਲਓ, ਨਾਲੇ ਮੈਂ ਇਹਨਾਂ ਨੂੰ ਠਾਲਦੀ ਆ, ਇਹਨਾਂ ਨੂੰ ਦਿੰਦੀ ਆ ਰੋਟੀ, ਤੇ ਨਾਲੇ ਫਿਰ ਜਾ ਕੇ ਆਪਾਂ ਉਹਨੂੰ ਲੈ ਆਉਂਦੇ ਆ।
ਨਿੰਦਰ, ਰੋਟੀ ਪਾਣੀ ਬਾਅਦ ਚੋਂ, ਪਹਿਲਾਂ ਉਹਨੂੰ ਫੋਨ ਕਰ ਕਿ ਅਸੀਂ ਤੈਨੂੰ ਲੈਣ ਆਉਣ ਲੱਗੇ ਆ।
ਚਲੋ ਮੰਮੀ ਠੀਕ ਆ, ਮੈਂ ਕਰ ਦਿੰਦੀ ਆ ਫੋਨ ਰੱਜੀ ਨੂੰ, ਕਹਿ ਦਿੰਦੀ ਉਹਨੂੰ ਤਿਆਰ ਹੋ ਜਾ, ਅਸੀਂ ਤੈਨੂੰ ਲੈਣ ਆਉਣ ਲੱਗੇ ਆ। ਮੈਂ ਤਾਂ ਇਹੀ ਕਹਿੰਦੀ ਆ, ਜੇ Saunkana ਨੂੰ ਰੋਕਣਾ, ਪਹਿਲਾਂ ਪਹਿਲਾਂ ਹੀ ਰੋਕ ਲਓ, ਬਾਅਦ 'ਚ ਨਹੀਂ ਇਹ ਰੁਕਦੀਆਂ। ਮੈਂ ਕਹਿ ਦਿੰਦੀ ਰੱਜੀ ਨੂੰ ਫੋਨ ਕਰਕੇ, ਰੱਜੀ ਤੂੰ ਜਿੱਤ ਗਈ, ਮੈਂ ਹਾਰ ਗਈ। ਪਹਿਲਾਂ ਇਹਨੂੰ ਫੋਨ ਕਰ ਦੇਵਾਂ।
ਆ ਲੈ, ਹੁਣ ਫੇਰ ਫੋਨ ਕਰਨ ਲੱਗ ਪਈ ਮੈਨੂੰ। ਉਹੀ ਕਰਦੀ ਹੋਣੀ ਆ, ਮੈਂ ਕਾਹਨੂੰ ਫੋਨ ਚੱਕਾਂ, ਜਾਂ ਮੇਰਾ ਨਹੀਂ ਚੱਕਿਆ ਫੋਨ, ਵੱਜੀ ਜਾਵੇ।
ਲੈ ਹੁਣ ਚੱਕਦੀ ਨਹੀਂ ਹੈਗੀ ਫੋਨ। ਲੈ ਇਹ ਤਾਂ ਚੱਕਦੀ ਨਹੀਂ। ਮੰਮੀ, ਰੱਜੀ ਫੋਨ ਨਹੀਂ ਚੱਕਦੀ ਹੈਗੀ।
ਚੱਲ ਕੋਈ ਗੱਲ ਨਹੀਂ, ਠਹਿਰ ਕੇ ਕਰ ਲਈਂ। ਮੇਰੀ ਗੱਲ ਸੁਣ, ਪੰਮੇ ਨੂੰ ਦੇਖ, ਉਹਨੂੰ ਠਾਲ।
ਠੀਕ ਆ ਮੰਮੀ।
ਵਿਚਾਰਾ ਭੁੱਖਾ ਪਿਆ।
ਆ ਦੇਖ ਲਓ ਮੰਮੀ, ਆ ਦੇਖੋ ਬਿਸਕੁਟ ਖਾ ਖਾ ਕੇ ਕਿੱਦਾਂ ਢੇਰੀਆਂ ਲਾਈਆਂ, ਤੁਸੀਂ ਕਹੀ ਜਾਂਦੇ ਆ ਭੁੱਖੇ ਆ।
ਲੈ ਦੱਸ ਪੁੱਤ, ਮੈਂ ਤਾਂ ਸਵੇਰ ਦੀ ਨੇ ਆਂਦਰਾਂ ਸੁੱਟ ਲਈਆਂ ਭੁੱਖੀ ਨੇ, ਮੈਂ ਤਾਂ ਦਵਾਈ ਵੀ ਨਹੀਂ ਖਾਧੀ। ਮੈਂ ਕਿਹਾ ਮੇਰਾ ਪੁੱਤ ਭੁੱਖਾ ਆ, ਮੈਂ ਕਿੱਥੇ, ਮੇਰੇ ਕਿੱਥੇ ਰੋਟੀ ਲੰਘਦੀ ਆ। ਤੂੰ ਤਾਂ ਸਾਰੀ ਪੇਟੀ ਮੈਨੂੰ, ਮੈਂ ਤਾਂ ਖਾਲੀ ਕਰ ਦਿੱਤੀ ਬਿਸਕੁਟਾਂ ਦੀ।
ਮੈਨੂੰ ਕੀ ਪਤਾ ਵੀ ਮੇਰੀ ਮਾਂ ਨੇ ਰੋਟੀ ਨਹੀਂ ਖਾਧੀ, ਨਹੀਂ ਤਾਂ ਮੈਂ ਤੁਹਾਨੂੰ ਵੀ ਦੋ ਤਿੰਨ ਪੈਕਟ ਦੇ ਦਿੰਦਾ ਉਧਰ ਬੈਠਿਆਂ ਨੂੰ।
ਪੁੱਤ, ਜਾਂ ਤੂੰ ਭੁੱਖਾ ਬੈਠਾ ਹੋਵੇਂ, ਮੇਰੀ ਰੋਟੀ ਲੰਘਦੀ ਆ?
ਮੰਮੀ, ਮੈਂ ਤਾਂ ਰੋਟੀ ਛੱਡੀ ਸੀ, ਮੈਂ ਰੋਟੀ ਨਹੀਂ ਖਾਣੀ, ਪਾਣੀ ਨਹੀਂ ਪੀਣਾ, ਬਿਸਕੁਟ ਥੋੜ੍ਹਾ ਮੈਂ ਕਿਹਾ ਸੀ ਬਿਸਕੁਟ ਖਾਣਾ ਆ।
ਮੇਰੀ ਗੱਲ ਸੁਣ ਫਿਰ, ਨਿੰਦਰ ਮੰਨ ਗਈ ਆ ਹੁਣ ਰਾਜਵਿੰਦਰ ਨੂੰ ਲੈ ਕੇ ਆਉਣ ਲਈ।
ਮੰਨ ਗਈ?
ਆਹੋ, ਬਾਹਰ ਨੂੰ ਆ ਜਾ ਤੇ ਰੋਟੀ ਖਾ ਲਾ ਫਟਾਫਟ, ਚੱਲੀਏ ਆਪਾਂ ਲੈਣ।
ਹੂੰ।
ਹਾਂ, ਆ ਜਾ।
ਘਰ ਵੀ ਹੋਣ ਤਾਂ ਹੀ ਆ, ਕਿਤੇ ਗਏ ਹੋਏ ਨਾ ਹੋਣ।
ਇਹ ਵੀ ਨਹੀਂ ਪਤਾ।
ਹਾਂ, ਇਹ ਕਿਤੇ ਹੈ।
ਚਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਰਾਜਵਿੰਦਰ ਘਰੇ ਹੀ ਹੈ?
ਹਾਂਜੀ, ਘਰੇ ਹੀ ਆ।
ਠੀਕ ਠਾਕ?
ਹਾਂਜੀ, ਵਧੀਆ, ਤੁਸੀਂ ਦੱਸੋ? ਸਤਿ ਸ਼੍ਰੀ ਅਕਾਲ। ਚਲੋ ਅੰਦਰ ਨੂੰ। ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਨੀ ਆ।
ਨਹੀਂ ਨਹੀਂ, ਪਾਣੀ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੇ ਮੰਮੀ, ਤੁਸੀਂ ਕਹਿ ਦਿਓ ਰਾਜਵਿੰਦਰ ਨੂੰ ਹਾਕ ਮਾਰ ਦਿਓ ਵੀ ਆਪਾਂ ਜਲਦੀ ਜਾਣਾ।
ਆ ਰਾਜਵਿੰਦਰ ਨੂੰ ਬੁਲਾ ਫਿਰ, ਅਸੀਂ ਵੀ ਲੇਟ ਹੁੰਨੇ ਆ, ਜਾਣਾ ਫਿਰ ਅਸੀਂ।
ਚਲੋ ਕੋਈ ਗੱਲ ਨਹੀਂ, ਮੈਂ ਲੈ ਕੇ ਆਨੀ ਆ।
ਹਾਂ, ਲੈ ਆ।
ਨਾਲੇ ਮੰਮੀ ਇਹਨੂੰ ਸਮਝਾ ਦਿਓ ਵੀ ਉਹਨੂੰ ਸਮਝਾਇਆ ਕਰੇ ਵੀ ਤੀਏ ਦਿਨ ਰੁੱਸ ਕੇ ਨਾ ਨੱਠਿਆ ਕਰੇ ਇਹਦਾ।
ਰੱਜੀ, ਆ ਜਾ ਮਾੜਾ ਜਿਹਾ ਇੱਧਰ ਨੂੰ।
ਆਹੋ, ਕੋਈ ਨਹੀਂ, ਕਰਦੇ ਆ ਗੱਲ।
ਆਹੋ।
ਚਲੋ ਬੈਠ ਜਾ।
ਨਹੀਂ, ਮੈਂ ਰੱਜੀ ਤੈਨੂੰ ਇੰਨੇ ਫੋਨ ਕੀਤੇ, ਤੂੰ ਫੋਨ ਨਹੀਂ ਚੱਕਿਆ।
ਨਹੀਂ, ਜਦੋਂ ਮੈਂ ਤੈਨੂੰ ਇੰਨੇ ਫੋਨ ਕੀਤੇ ਸੀ, ਤੂੰ ਫੋਨ ਕਾਹਤੇ ਨਹੀਂ ਚੱਕੇ ਮੋਰਿਓ? ਮੈਂ ਤੇਰਾ ਫੋਨ ਕਿਉਂ ਚੱਕਾਂ ਫਿਰ, ਜੇ ਤੂੰ ਨਹੀਂ ਮੇਰੇ ਫੋਨ ਚੱਕੇ?
ਚਲ ਕੋਈ ਨਹੀਂ, ਬੈਠ ਕੇ ਗੱਲ ਕਰ ਲਓ।
ਚੱਲ ਛੱਡ, ਸੁਣ ਮੇਰੀ ਗੱਲ।
ਚੱਲ ਕੋਈ ਗੱਲ ਨਹੀਂ, ਛੱਡੋ ਪਰੇ। ਸੁੱਖੀ, ਨਾਲੇ ਇਹਨੂੰ ਇੱਕ ਗੱਲ ਸਮਝਾ ਦੇ ਰਾਜਵਿੰਦਰ ਨੂੰ ਵੀ ਐਨੇ ਇੰਨੀਆਂ ਨਿੱਕੀ ਨਿੱਕੀਆਂ ਗੱਲਾਂ ਤੇ ਨਹੀਂ ਲੜ ਕੇ ਤੁਰ ਪਈਦਾ ਰੁੱਸ ਕੇ ਘਰੋਂ।
ਹਾਂਜੀ। ਹਾਂਜੀ ਮਾਸੀ ਜੀ, ਮੈਂ ਤਾਂ ਇਹਨੂੰ ਬਥੇਰਾ ਸਮਝਾਇਆ, ਮੈਂ ਕਿਹਾ ਏਦਾਂ ਨਹੀਂ ਹੁੰਦੀ ਹੁੰਦੀ ਵੀ ਤੂੰ ਆ ਗਈ ਆ, ਉਹਨਾਂ ਨੂੰ ਵੀ ਤੂੰ ਕੁਛ ਦੱਸ ਕੇ ਆਂਦੀ ਜਾਂ ਪਿਆਰ ਨਾਲ ਆ ਜਾਂਦੀ ਰਜਾਮੰਦੀ ਦੇ ਨਾਲ, ਫਿਰ ਹੋਰ ਗੱਲ ਸੀ।
ਉਹੀ ਗੱਲ ਆ, ਏਦਾਂ ਥੋੜੀ ਘਰ ਵੱਸਦੇ ਆ।
ਹਾਂਜੀ, ਨਹੀਂ ਮੈਂ ਤਾਂ ਹੁਣ ਬਥੇਰਾ ਇਹਨੂੰ ਕਿਹਾ ਸੀਗਾ, ਫਿਰ ਤਾਂ ਹੀ ਫੋਨ ਕਰਦੀ ਹੋਣੀ ਆ ਇਹ, ਮੈਨੂੰ ਤਾਂ ਦੱਸਿਆ ਨਹੀਂ।
ਹਾਂ।
ਸੁਣ ਮੇਰੀ ਗੱਲ, ਛੱਡ ਸਾਰੇ ਗੁੱਸੇ ਗਿਲੇ, ਹੁਣ ਆਪਾਂ ਸਕੀਆਂ ਭੈਣਾਂ ਬਣ ਕੇ ਰਹਿਣਾ, ਆਪਾਂ ਲੋਕਾਂ ਨੂੰ ਹੁਣ ਤਮਾਸ਼ਾ ਨਹੀਂ ਦਿਖਾਉਣਾ ਹੈਗਾ।
ਚਲੋ ਬੈਠ ਕੇ ਗੱਲ ਕਰ ਲਓ, ਕੋਈ ਨਹੀਂ, ਬੈਠੋ, ਮੈਂ ਚਾਹ ਬਣਾ ਰਹੀ ਹਾਂ।
ਨਹੀਂ ਨਹੀਂ, ਚਾਹ ਨਹੀਂ ਪੀਣੀ ਹੈਗੀ। ਹੁਣ ਸੁਣ ਮੇਰੀ ਗੱਲ, ਤੂੰ ਆਪਣੇ ਕੱਪੜੇ ਚੱਕ, ਆਪਾਂ ਚੱਲੀਏ। ਮੈਨੂੰ ਤੇਰੀਆਂ ਸਾਰੀਆਂ ਕੰਡੀਸ਼ਨਾਂ ਮਨਜ਼ੂਰ ਆ, ਜਿੱਦਾਂ ਤੂੰ ਕਹੂੰਗੀ।
ਤੂੰ ਭੈਣ ਬਣਨੇ ਵਾਲੀ ਹੈਗੀ ਆ। ਮੰਮੀ, ਸਮਝਾ ਦਿਓ ਇਹਨੂੰ, ਜੇ ਲੈਣ ਆਈ ਆ ਤਾਂ। ਇਹ ਭੈਣ ਵਾਲਾ ਕੰਮ ਕਰਦੀ ਹੈਗੀ ਆ।
ਕੋਈ ਨਹੀਂ, ਹੁਣ ਤੂੰ ਵੀ ਸ਼ਾਂਤ ਹੋ, ਕੋਈ ਗੱਲ ਨਹੀਂ, ਮੰਨ ਗਈ ਆ ਹੁਣ ਕਰੂਗੀ।
ਚੱਲ ਕੋਈ ਨੀ, ਤੂੰ ਵੀ ਘੱਟ ਬੋਲ ਰੱਜੀ।
ਮੰਮੀ ਜਿੱਦਾਂ ਮੇਰੇ ਨਾਲ ਪੂਰੀਆਂ ਲੈਂਦੀ ਆ ਘਰ ਦੇ ਵਿੱਚ।
ਚੱਲ ਹੁਣ ਉਹਨੇ ਕਹਿ ਤਾਂ ਦਿੱਤਾ ਵੀ ਰਾਜਵਿੰਦਰ ਜਿੱਦਾਂ ਤੂੰ ਕਹੂੰਗੀ ਮੈਨੂੰ ਮਨਜ਼ੂਰ ਆ, ਕੋਈ ਗੱਲ ਨਹੀਂ।
ਹੁਣ ਨਹੀਂ ਲਊਗੀ ਜਿੱਦਾਂ। ਹਾਂ,
ਹੁਣ ਦੇਖ,
ਕੱਲ ਨੂੰ ਇਹ ਨਾ ਹੋਵੇ ਮੈਂ ਜਾਊਂਗੀ ਉੱਥੇ ਜਾਣਾ ਆ, ਤੂੰ ਕਹੂੰਗੀ ਨਹੀਂ ਤੂੰ ਨਹੀਂ ਜਾਣਾ ਮੈਂ ਜਾਣਾ ਆ, ਮੈਨੂੰ ਟੋਕਾ ਟਕਾਈ ਨਾ ਕਰੀ ਫੇ ਕਿਸੇ ਵੀ ਗੱਲ ਤੋਂ।
ਮੈਂ ਤੈਨੂੰ ਕੀ ਕਹਿਤਾ, ਮੈਨੂੰ ਸਾਰੀਆਂ ਤੇਰੀਆਂ ਕੰਡੀਸ਼ਨਾਂ ਮਨਜ਼ੂਰ ਆ, ਜਿੱਦਾਂ ਤੂੰ ਕਹੂੰਗੀ ਮੈਂ ਤੇਰੇ ਨਾਲ ਉਦਾਂ ਹੀ ਕਰੂੰਗੀ।
ਦੇਖੋ ਤਾਂ ਹੀ ਤੈਨੂੰ ਲੈਣ ਆ ਗਈ, ਨਹੀਂ ਤਾਂ ਉਹਨੇ ਆਉਣਾ ਸੀਗਾ। ਜੇ ਤੂੰ ਕਹਿੰਦੀ ਏਦਾਂ ਕਰਦੀ ਏਦਾਂ ਕਰਦੀ ਆ ਲੜਾਈ ਤੇਰੇ ਨਾਲ, ਫਿਰ ਜੇ ਉਹਨੇ ਇਹੀ ਰੱਖਣਾ ਹੁੰਦਾ ਮਨ 'ਚ, ਉਹਨੇ ਆਉਣਾ ਹੀ ਨਹੀਂ ਸੀ।
ਮੈਨੂੰ ਪਤਾ ਆ ਆਪਣੇ ਆਪ ਨਹੀਂ ਲੈ ਕੇ ਆਉਣ ਵਾਲੀ ਹੈਗੀ ਇਹ, ਤੇ ਆਪਣੇ ਆਪ ਲੈਣ ਆ ਗਈ ਮੈਨੂੰ ਇਹ।
ਉਹ ਕੋਈ ਗੱਲ ਨਹੀਂ ਰਾਜਵਿੰਦਰ, ਹੁਣ ਉਹ ਮੰਨ ਗਈ ਆ, ਸਾਰੀਆਂ ਸ਼ਰਤਾਂ ਮੰਨ ਗਈ ਆ, ਤੇ ਹੁਣ ਏਦਾਂ ਦੀ ਕੋਈ ਗੱਲ ਨਹੀਂ, ਤੂੰ ਹੁਣ ਚੁੱਪ ਕਰਕੇ ਚਲੀ ਚੱਲ।
ਚੱਲ ਛੱਡ ਹੁਣ, ਜੇ ਆਈ ਆ ਕੀ ਪਤਾ ਬਦਲ ਗਿਆ ਹੋਵੇ ਮਨ ਉਹਦਾ ਹੁਣ।
ਮੰਮੀ ਇਹਨੂੰ ਪੁੱਛ ਲਾ, ਮੰਮੀ ਦੱਸ ਦੋ ਇਹਨੂੰ, ਮੈਂ ਹੀ ਲੈਣ ਆਈ ਆ ਨਾ।
ਇਹੀ ਲੈਣ ਆਈ ਆ, ਠੀਕ ਆ।
ਚਲੋ ਕੋਈ ਨਹੀਂ, ਫੇਰ ਲੈਣ ਆਈ, ਹੁਣ ਮੈਨੂੰ ਜਾਣਾ ਤਾਂ ਪੈਣਾ ਹੀ ਆ।
ਹਾਂ।
ਆਹੋ ਚੱਲ ਤੂੰ ਕੋਈ ਨੀ, ਆਪਣੇ ਕੱਪੜੇ ਚੱਕ, ਇਹ ਲੜਨਾ ਨਹੀਂ ਹੈਗਾ ਗਾਹਾਂ ਤੋਂ।
ਚਲਦੀ ਆ ਮੈਂ, ਕੋਈ ਨਹੀਂ। ਕੱਪੜੇ ਤਾਂ ਮੈਂ ਲੈ ਕੇ ਨਹੀਂ ਆਈ, ਕੱਪੜੇ ਤਾਂ ਮੈਂ ਚੱਕੇ ਨਹੀਂ ਸੀ, ਇੱਥੇ ਪਏ ਸੀ ਮੇਰੇ ਦੋ ਸੂਟ, ਮੈਂ ਤਾਂ ਏਦਾਂ ਹੀ ਆ ਗਈ ਆ ਇਹਦੇ ਨਾਲ ਲੜ ਕੇ।
ਚੱਲ ਕੋਈ ਗੱਲ ਨਹੀਂ, ਗਾਂਹ ਤੋਂ ਨਹੀਂ ਲੜਨਾ ਹੁਣ।
ਮੰਮੀ ਹੁਣ ਇਹ ਵੀ ਦੇਖ ਲਓ ਕਿੱਦਾਂ ਅੱਖਾਂ ਕੱਢੀ ਜਾਂਦੀ, ਹੁਣ ਨਹੀਂ ਤੁਹਾਨੂੰ ਦਿਸਦਾ, ਫਿਰ ਤੁਸੀਂ ਕਹਿਣਾ ਇਹ ਲੜਦੀ ਆ।
ਚੱਲ ਉਹਨੂੰ ਥੋੜਾ ਜਿਹਾ ਗੁੱਸਾ ਆਇਆ ਹੁਣ, ਲੜ ਕੇ ਆਈ ਸੀਗੀ, ਹੁਣ ਹੌਲੀ ਹੌਲੀ ਠੀਕ ਹੋ ਜਾਣਾ ਆ।
ਚੱਲ ਕੋਈ ਗੱਲ ਨਹੀਂ, ਹੋਰ ਕੀ, ਉਹਨੂੰ ਵੀ ਗੁੱਸਾ ਹੈਗਾ ਥੋੜਾ ਜਿਹਾ, ਉਹ ਵੀ ਹੋ ਜੂਗੀ ਸ਼ਾਂਤ।
ਬਾਕੀ ਉਹਦੀ ਭੈਣ ਨੇ ਉਹਨੂੰ ਸਮਝਾਤਾ ਹੁਣ ਚੰਗੀ ਤਰ੍ਹਾਂ।
ਚੱਲ ਕੋਈ ਨੀ, ਤੁਸੀਂ ਵੀ ਨਾ ਗੁੱਸਾ ਕਰਿਓ, ਉਹ ਹੋਣਾ ਜਦੋਂ ਉਹਨੂੰ ਲੱਗਣਾ ਵੀ ਤੁਸੀਂ ਸਹੀ ਆ, ਉਹਨੇ ਆਪੇ ਹੋ ਜਾਣਾ ਸੈੱਟ ਫਿਰ ਵੀ।
ਆਹੋ।
ਉਹਨੂੰ ਇਹੀ ਆ ਵੀ ਪਹਿਲਾਂ ਵਾਂਗੂ ਨਾ ਫਿਰ ਹੋਵੇ, ਤਾਂ ਵੀ ਆ।
ਹੂੰ।
ਚਲੋ ਠੀਕ ਆ, ਮੈਂ ਨਹੀਂ ਕਰਦੀ, ਜਿੱਦਾਂ ਕਹੂਗੀ ਮੈਂ ਉਦਾਂ ਹੀ ਕਰੂੰਗੀ, ਨਾਲ ਚੱਲ ਪਵੇ ਹੁਣ।
ਆਹੋ ਚੱਲ ਕੋਈ ਨੀ, ਨਾ ਚੱਲ ਜਾਂਦੀ ਆ ਹੁਣ ਨਾਲ ਗਈ ਤਾਂ ਹੈ, ਜਾ ਜਾਣਾ ਉਹਨੇ। ਤੇ ਤੁਸੀਂ ਕੋਈ ਨੀ ਲੜਨ ਤੇ ਮਾੜਾ ਮੋਟਾ ਤਾਂ ਚੱਲ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਆ, ਇੰਨਾ ਵੀ ਨੀ ਜ਼ਿਆਦਾ ਗੱਲ ਵਧਾਉਣੀ ਚਾਹੀਦੀ।
ਚਲੋ ਫੇਰ ਚੱਲੀਏ।
ਚਲੋ ਫਿਰ।
ਚਲੋ।
ਮੈਂ ਕਹਿੰਦੀ ਆ ਸੁੱਖੀ ਏਦਾਂ ਕਰ, ਤੂੰ ਵੀ ਨਾਲੇ ਹੀ ਚੱਲ, ਆਪਾਂ ਇਕੱਠੀਆਂ ਰਹਿੰਦੀਆਂ ਆ।
ਇਹ ਕੀ ਮਤਲਬ ਹੋਇਆ ਤੇਰੇ ਕਹਿਣ ਦਾ?
ਮਤਲਬ ਇਹਦਾ ਵੀ ਤਾਂ ਤਲਾਕ ਹੀ ਹੋਇਆ ਵਾ, ਅਸੀਂ ਇੱਕ ਜਗ੍ਹਾ ਰਹਿ ਲਵਾਂਗੇ ਤਿੰਨੇ ਜਾਣੀਆਂ।
ਰੱਜੀ, ਤੇਰਾ ਮਤਲਬ ਕੀ ਆ ਕਹਿਣ ਦਾ?
ਉਹ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇਹਦਾ ਵੀ ਤਲਾਕ ਹੋਇਆ ਵਾ, ਅਸੀਂ ਤਿੰਨੇ ਇਕੱਠੀਆਂ ਭੈਣਾਂ ਭੈਣਾਂ ਬਣ ਕੇ ਰਹਿ ਲਵਾਂਗੇ।
ਉਹ ਰੱਬ ਦਾ ਵਾਸਤਾ ਰਾਜਵਿੰਦਰ, ਹਾਂ ਕਿਹੜੀ ਗੱਲ ਕਰਦੀ ਆ? ਕੱਲ ਤਾਂ ਤੂੰ ਹੋਰ ਕੋਈ ਕਹੂੰਗੀ ਮਾਸੀ ਦੀ ਕੁੜੀ ਦਾ ਇਹਦਾ ਵੀ ਤਲਾਕ ਹੋਇਆ, ਵੀ ਮੈਂ ਸਾਰਿਆਂ ਨੂੰ ਰੱਖੀ ਜਾਊਂਗਾ। ਮੇਰੀ ਤਾਂ ਮਸੀ ਤੇਰੇ ਨਾਲ ਕਰਕੇ ਕੁੰਡੀ ਪਈ ਰਹਿੰਦੀ ਇਹਦੇ ਨਾਲ। ਆ ਜਾ, ਰੱਬ ਦਾ ਵਾਸਤਾ, ਤੂੰ ਇਹਨੂੰ ਲੈ ਆ।
ਮੈਨੂੰ ਤਾਂ ਤੂੰ ਹੀ ਮਨਜ਼ੂਰ ਆ, ਇਹ ਮਨਜ਼ੂਰ ਨਹੀਂ।
ਪਰਮਜੀਤ, ਮੈਂ ਤਾਂ ਕਹਿੰਨੀ ਆ ਦੋ ਨਾ ਇੱਕ ਫ੍ਰੀ ਮਿਲਦੀ ਆ, ਲੈ ਚੱਲ ਆਰਾਮ ਨਾਲ।
ਨਹੀਂ ਮੰਮੀ, ਮੈਂ ਕਹਿੰਦਾ ਉਹਦਾ ਹੈਗਾ ਵੀ ਠੀਕ ਵੀ ਆ, ਤੁਹਾਡੀ ਸੇਵਾ ਪਾਣੀ ਕਰਨੇ ਨੂੰ ਤਿੰਨੇ ਕਰਿਆ ਕਰੂਗੀਆਂ।
ਹੂੰ। ਆਹੋ
ਚਲੋ ਫਿਰ ਮੇਰੀ ਗੱਲ ਸੁਣੋ ਇੱਕ ਮਿੰਟ,
ਆਹੋ, ਲੈ ਹੋਰ ਕਿਆ, ਮੈਨੂੰ ਫਾਇਦਾ ਹੋ ਜਾਣਾ।
ਆਹੋ।
ਆਹੋ।
ਮੇਰੀ ਗੱਲ ਸੁਣੋ, ਆ ਘਰ ਕਿਹਦਾ ਆ?
ਘਰ ਇਹਦਾ ਹੀ ਆ, ਘਰ ਕਿਹਦਾ ਹੋਣਾ ਆ?
ਫਿਰ ਤੁਸੀਂ ਐਦਾਂ ਕਰੋ, ਮੇਰੀ ਤਾਂ ਇਹੀ ਹੱਥ ਜੋੜ ਕੇ ਬੇਨਤੀ ਆ ਤੁਹਾਨੂੰ, ਤੇ ਤੂੰ ਮੈਨੂੰ ਆ ਘਰ ਦੇ ਦੇ, ਤੂੰ ਮੇਰਾ ਘਰ ਵਾਲਾ ਲੈ ਲਾ, ਮੈਂ ਤਾਂ ਇੱਥੇ ਹੀ ਠੀਕ ਆ, ਜਾਓ ਤੁਸੀਂ।
ਹੂੰ।
ਨਾ ਨਾ ਭੈਣੇ, ਤੂੰ ਚੱਲ ਆਪਣੇ ਘਰੇ ਆ, ਮੈਨੂੰ ਆਪਣਾ ਘਰੇ ਮਨਜ਼ੂਰ ਆ, ਜਾਓ ਤੁਸੀਂ ਭਾਈ, ਮੈਨੂੰ ਇੱਥੇ ਹੀ ਠੀਕ ਆ, ਮੈਂ ਨਹੀਂ ਜਾਣਾ ਤੁਹਾਡੇ ਨਾਲ ਕਿਤੇ ਵੀ।
ਮੰਮੀ, ਬਾਹਰ ਤਾਂ ਮੀਂਹ ਲੱਗ ਪਿਆ।
ਹਾਂ।
ਰਾਜਵਿੰਦਰ, ਤੇਰੇ ਕੱਪੜੇ ਖਰਾਬ ਹੋ ਜਾਣੇ ਆ। ਇਦਾਂ ਕਰਦੇ ਆ, ਆ ਇਹਨਾਂ ਦੀ ਛਤਰੀ ਲੈ ਜਾਂਦੇ ਆ, ਫੇਰ ਦੇ ਦੇਵਾਂਗੇ।
ਹਾਂ। ਚੱਲ ਕੋਈ ਨਹੀਂ।
ਆਹੋ, ਲੈ ਫੜ ਤੂੰ ਛਤਰੀ ਲੈ, ਚੱਲ। ਚੱਲ ਵੀ ਰਾਜਵਿੰਦਰ, ਆ ਜਾ, ਇੱਧਰ ਨੂੰ ਆ ਜਾ। ਆ ਲੈ, ਤੂੰ ਇੱਧਰ ਦੀ ਆ, ਛਤਰੀ ਲੈ ਕੇ ਬਹਿ। ਆ ਬਹਿ, ਆ ਜਾ।
ਪਿੱਛੇ।
ਚੱਲ ਕੋਈ ਨਹੀਂ ਨਿੰਦਰ, ਤੂੰ ਮਗਰ ਆ ਜਾ, ਰਾਜਵਿੰਦਰ ਮੂਹਰੇ ਬਹਿ ਲੈਂਦੇ।
ਚੱਲ ਕੋਈ ਗੱਲ ਨਹੀਂ, ਬਹਿਣਾ ਹੀ ਆ, ਤੂੰ ਆ ਜਾ, ਆਪਾਂ ਮਗਰ ਬਹਿ ਜਾਂਦੇ।
ਆਹੋ। ਬੈਠੋ ਮੰਮੀ।
ਆ ਜਾ, ਬਹਿ ਲੈਣ ਦੇ ਇਹਨੂੰ ਮੋਹਰੇ।
ਰਾਜਵਿੰਦਰ, ਬੰਦ ਕਰ ਲੈ ਛਤਰੀ, ਆ ਜਾ ਵਿੱਚ।